ਵੱਡੀ ਆਬਾਦੀ ਵਾਲੇ ਪਿੰਡ ਸੈਣਾ ਵਿਖੇ 22 ਸਾਲਾਂ ਦਾ ਨੌਜਵਾਨ ਗੁਰਪ੍ਰੀਤ ਦਾਸ ਪੁੱਤਰ ਖੇਮਰਾਜ ਦੀ ਚਿੱਟੇ ਦੇ ਕਾਰਨ ਮੌਤ ਹੋ ਗਈ। ਪਿਛਲੇ ਦਿਨੀ ਘਰ ਦੇ ਵਿੱਚ ਉਸਨੇ ਆਪਣੀ ਬਾਂਹ ਦੇ ਵਿੱਚ ਚਿੱਟੇ ਦੇ ਨਸ਼ੇ ਦਾ ਇੰਜੈਕਸ਼ਨ ਲਾ ਲਿਆ। ਸਿਹਤ ਖਰਾਬ ਹੋਣ ਤੋਂ ਉਸ ਨੂੰ ਪਹਿਲਾਂ ਬਰਨਾਲਾ ਤੇ ਫਿਰ ਫਰੀਦਕੋਟ ਦੇ ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਭਰਾ ਰਾਮਦਾਸ ਅਤੇ ਉਸ ਦੀ ਭੈਣ ਅਨੀਤਾ ਨੇ ਦੱਸਿਆ ਕਿ ਗੁਰਪ੍ਰੀਤ ਦਾਸ ਆਪਣੀ ਪਤਨੀ ਅਤੇ ਦੋ ਧੀਆਂ, ਜੋ ਕਿ ਇੱਕ 8 ਸਾਲ ਦੀ ਹੈ ਤੇ ਇੱਕ 10 ਮਹੀਨੇ ਦੀ ਹੈ, ਅਤੇ 80 ਸਾਲਾ ਬਜ਼ੁਰਗ ਮਾਤਾ ਚਰਨਜੀਤ ਕੌਰ ਦੇ ਨਾਲ ਇੱਕ ਅਲੱਗ ਘਰ ਦੇ ਵਿੱਚ ਰਹਿੰਦਾ ਸੀ। ਪਿਤਾ ਦੀ ਮੌਤ ਤੋਂ ਪਹਿਲਾਂ ਹੀ ਹੋ ਚੁੱਕੀ ਸੀ ਅਤੇ ਦੋ ਭੈਣਾਂ ਵਿਆਹੀਆਂ ਹੋਈਆਂ ਹਨ। ਉਸ ਦੇ ਵੱਡੇ ਭਰਾ ਵੀ ਇੱਕ ਅਲੱਗ ਘਰ ਦੇ ਵਿੱਚ ਰਹਿੰਦਾ ਸੀ। ਗੁਰਪ੍ਰੀਤ ਦਾਸ ਇੱਕ ਦਿਹਾੜੀ ਤੇ ਮਜ਼ਦੂਰੀ ਕਰਦਾ ਸੀ, ਪਰ ਆਰਥਿਕ ਪੱਖੋਂ ਕਮਜ਼ੋਰ ਹੋਣ ਕਾਰਨ ਉਹ ਭੈੜੀ ਸੰਗਤ ਦੇ ਵਿੱਚ ਪੈ ਗਿਆ। ਪਰਿਵਾਰ ਦੇ 2 ਲੱਖ ਰੁਪਏ ਸਿਰ ਤੇ ਕਰਜ਼ਾ ਚੜ੍ਹੇ ਕਾਰਨ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਜਿਸ ਕਾਰਨ ਉਸ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਇਸ ਤਰ੍ਹਾਂ ਧਸਿਆ ਕਿ ਉਸਨੇ ਨਸ਼ੇ ਦੀ ਪੂਰਤੀ ਕਰਨ ਦੇ ਲਈ ਆਪਣੇ ਹੀ ਘਰ ਦੇ ਵਿੱਚ ਪਿਆ ਜੋ ਵੀ ਘਰੇਲੂ ਸਮਾਨ, ਪੇਟੀਆਂ, ਅਲਮਾਰੀਆਂ ਤੇ LCD ਵੀ ਵੇਚ ਦਿੱਤੀਆਂ। ਪਰਿਵਾਰ ਦੇ ਵੱਲੋਂ ਵਾਰ-ਵਾਰ ਉਸ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਸਮਝਾਇਆ ਜਾਂਦਾ ਸੀ, ਪਰ ਉਸ ਨੂੰ ਅੰਤ ਦੇ ਵਿੱਚ ਆਪਣੀ ਜ਼ਿੰਦਗੀ ਖਤਮ ਕਰਕੇ ਹੀ ਛੁਟਕਾਰਾ ਮਿਲ ਸਕਿਆ। ਮ੍ਰਿਤਕ ਦੀ ਭੈਣ ਭਰਾ ਸਮੇਤ ਪਿੰਡ ਸਮੇਤ ਸੈਣਾ ਦੀ ਪੰਚਾਇਤ ਮੈਂਬਰ ਜਸਪਾਲ ਕੌਰ ਨੇ ਕਿਹਾ ਕਿ ਪਿੰਡ ਦੇ ਵਿੱਚ ਨਸ਼ਾ ਤਸਕਰ ਸ਼ਰੇਆਮ ਚਿੱਟੇ ਦਾ ਨਸ਼ਾ ਵੇਚ ਰਹੇ ਹਨ, ਜਿਸ ਨਾਲ ਕਈ ਘਰ ਬਰਬਾਦ ਹੋ ਰਹੇ ਹਨ। ਉਹਨਾਂ ਨੇ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਕਿਹਾ ਕਿ ਅੱਜ ਉਹਨਾਂ ਦੇ ਪੁੱਤ ਦੀ ਚਿੱਟੇ ਦੇ ਨਸ਼ੇ ਕਰਕੇ ਮੌਤ ਹੋ ਗਈ ਹੈ। ਜੇਕਰ ਪੁਲਿਸ ਪ੍ਰਸ਼ਾਸਨ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕਰੇ ਤਾਂ ਅੱਗੇ ਕਿਸੇ ਤੇ ਹੋਰ ਮਾਂ ਦੇ ਪੁੱਤ ਦੀ ਚਿੱਟੇ ਦੇ ਨਾਲ ਮੌਤ ਨਾ ਹੋਵੇ।